ਬਹੁਤ ਟਾਈਮ ਭੁਲੇਖੇ ਚ ਰਹੀ ਕਿ ਇਹ ਪੰਥਕ ਹੈ ਤੇ ਇਹਨਾਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾਈ ਆ। 2007 ਤੋਂ ਹੀ ਜੋ ਇਹ ਮਾਮਲਾ ਚੱਲ ਰਿਹਾ ਸੀ ਸਰਸੇ ਸਾਹਿਬ ਨੂੰ ਮਾਫੀ ਦੇਣ ਵਾਲਾ ਜਾਂ ਜੋ ਜੋ ਘਟਨਾਕ੍ਰਮ ਵਾਪਰਿਆ, ਲੇਕਿਨ 2015 ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਆ ਇਹ ਪੰਥਕ ਨਹੀਂ ਗੇ, ਪੰਥ ਦੇ ਵਿਰੋਧੀ ਆ। ਸਭ ਤੋਂ ਵੱਡੀ ਸਮੱਸਿਆ ਅੱਜ ਜਿਹੜੀ ਸਾਡੀ ਨੌਜਵਾਨੀ ਦੀ ਹੈ ਨਸ਼ਿਆਂ ਦੀ। Punjab ਨਸ਼ਿਆਂ ਤੋਂ ਇੱਦਾਂ ਪੀੜਤ ਆ ਕਿ ਦੁਨੀਆ ਵਿਚਰਦੀਆਂ ਤੇ ਸਾਨੂੰ ਹੁਣ ਪਤਾ ਲੱਗਦਾ ਕਿ ਲੋਕ ਕਿੰਨੇ ਪਰੇਸ਼ਾਨ ਨੇ ਤੇ ਜੋ ਅੰਮ੍ਰਿਤਪਾਲ ਨੂੰ ਜਿਤਾਇਆ ਉਹ ਵੀ ਇਸੇ ਵਿਸ਼ੇ ਤੇ ਹੀ ਲੋਕਾਂ ਨੇ ਬਹੁਤ, ਉਹ ਲੋਕਾਂ ਨੂੰ ਉਮੀਦ ਆ ਕਿ ਜੇ ਅੰਮ੍ਰਿਤਪਾਲ ਬਾਹਰ ਆ ਜਾਂਦਾ ਤਾਂ ਸ਼ਾਇਦ ਸਾਡੇ ਬੱਚੇ ਬਚ ਸਕਦੇ ਆ, ਸਾਡੀ ਜਿਹੜੀ ਨੌਜਵਾਨੀ ਸਾਡੀ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦਾ ਜਿਹੜਾ ਦਰਦ ਪਿਆ ਵਗ ਰਿਹਾ ਉਹ ਖਤਮ ਹੋ ਸਕਦਾ। ਇਸ ਕਰਕੇ ਲੋਕਾਂ ਨੇ ਉਸ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਵੀ ਇਸ ਆਪਣੀ ਜਥੇਬੰਦੀ ਨੂੰ, ਆਪਣੀ ਪਾਰਟੀ ਨੂੰ ਇਸੇ ਵਾਸਤੇ ਜ਼ਿਆਦਾ ਇਹ ਜੋ ਆ ਉਹਦੀ ਐਨਰਜੀ ਜਿਹੜੀ ਇੱਥੇ ਲਾਵਾਂਗੇ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਈਏ।
ਭਾਈ ਅੰਮ੍ਰਿਤਪਾਲ ਜੀ ਖਾਲਿਸਤਾਨ ਦੀ ਮੰਗ ਕਰਦੇ ਹੁੰਦੇ, ਜੇ ਪਾਰਟੀ ਸੱਤਾ 'ਚ ਆਉਂਦੀ ਹੈ ਫਿਰ ਵੀ ਖਾਲਿਸਤਾਨ ਦੀ ਗੱਲ ਹੋਈ।
ਨਹੀਂ, ਇਹ ਜੀ ਇਹ ਤੇ ਹਰੇਕ ਸਿੱਖ ਜਿਹੜੀ ਆ ਇਹ ਦੋਵੇਂ ਵੇਲੇ ਅਰਦਾਸ ਕਰਦਾ ਹੈ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸਾ ਰਾਜ ਜਿਹੜਾ ਵਾ ਉਹ ਸਾਰਿਆਂ ਦੇ ਭਲੇ ਲਈ, ਜੋ ਪਹਿਲਾਂ ਵੀ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਰਿਆਂ ਨੇ ਉੱਥੇ ਕਿਸੇ ਧਰਮ, ਜਾਤ ਪਾਤ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਹੋਇਆ ਤੇ ਅਸੀਂ ਚਾਹੁੰਦੇ ਕਿ ਇਹੋ ਜਿਹਾ ਰਾਜ ਪੂਰੀ ਦੁਨੀਆ ਤੇ ਹੋਣਾ ਚਾਹੀਦਾ। ਇਸ ਕਰਕੇ ਅਸੀਂ ਵੀ ਜੋ ਇਹ ਵੀ ਇੱਕ ਉਸ ਰਾਜ ਦਾ ਇੱਕ ਸਟੈਪ ਹੀ ਆ ਕਿ ਜੋ ਅਸੀਂ ਕੋਈ ਚੰਗਾ ਪ੍ਰਸ਼ਾਸਨ ਦੇ ਸਕੀਏ ਲੋਕਾਂ ਨੂੰ, ਦੁੱਖ ਤਕਲੀਫਾਂ ਜਿੰਨੀਆਂ ਵੀ ਅਸੀਂ ਘਟਾ ਸਕੀਏ, ਲੇਕਿਨ ਅਲਟੀਮੇਟਲੀ ਨਿਸ਼ਾਨਾ ਤੇ ਅਸੀਂ ਸਾਰੇ ਸਾਰੇ ਖਾਲਸਾ ਰਾਜ ਵਾਸਤੇ ਹੀ ਵਧ ਰਹੇ ਹਾਂ।
2 ਤਰੀਕ ਨੂੰ ਅਕਾਲ ਤਖਤ ਤੋਂ ਜੋ ਹੁਕਮ ਹੋਏ ਵਰਕਿੰਗ ਕਮੇਟੀ ਦੇ ਅਸਤੀਫੇ ਮਨਜ਼ੂਰ ਕਰਨ ਜਾਂ 7 ਮੈਂਬਰੀ ਕਮੇਟੀ ਬਣਾਉਣ ਦੀ Akali Dal ਲਈ, ਉਹ ਅਜੇ ਤੱਕ ਮੰਨੇ ਨਹੀਂ ਗਏ। ਕਿਸ ਰੂਪ 'ਚ ਵੇਖਦੇ ਹੋ ਉਹਨਾਂ ਨੂੰ, ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਔਰ ਨਾ ਮੰਨਣ?
ਇਹ ਜੀ ਬਾਕੀ ਤੇ ਆਮ ਸੰਗਤਾਂ ਦੇ ਬਹੁਤ ਟਾਈਮ ਭੁਲੇਖੇ ਚ ਰਹੀ ਕਿ ਇਹ ਪੰਥਕ ਹੈ ਤੇ ਇਹਨਾਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾਈ ਆ। 2007 ਤੋਂ ਹੀ ਜੋ ਇਹ ਮਾਮਲਾ ਚੱਲ ਰਿਹਾ ਸੀ ਸਰਸੇ ਸਾਹਿਬ ਨੂੰ ਮਾਫੀ ਦੇਣ ਵਾਲਾ ਜਾਂ ਜੋ ਜੋ ਘਟਨਾਕ੍ਰਮ ਵਾਪਰਿਆ ਤੇ ਲੋਕ ਤੇ ਉਦੋਂ ਤੋਂ ਰੌਲੀ ਪਾ ਰਹੇ ਸੀ, ਲੇਕਿਨ 2015 ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਆ ਇਹ ਪੰਥਕ ਨਹੀਂ ਗੇ, ਪੰਥ ਦੇ ਵਿਰੋਧੀ ਆ। ਤੇ ਹੁਣ ਜੋ ਇਹਨਾਂ ਨੇ ਪੰਥਕ ਸੰਸਥਾਵਾਂ ਦਾ ਜੋ ਘਾਣ ਕੀਤਾ, ਜੋ ਢਾਹ ਲਾਈ ਅਕਾਲ ਤਖਤ ਦੀ ਏਡੀ ਵੱਡੀ ਆਨ ਸ਼ਾਨ ਨੂੰ, ਉਹ ਹੁਣ ਦੇਖੋ ਕਿ ਉੱਥੇ ਮੰਨ ਵੀ ਗਏ ਕਿ ਅਸੀਂ ਸਾਰੇ ਗੁਨਾਹ ਕੀਤੇ ਆ ਤੇ ਫਿਰ ਉਸ ਚੀਜ਼ ਨੂੰ ਫਿਰ ਚੈਲੰਜ ਕਰ ਰਹੇ, ਫਿਰ ਜੋ ਉੱਥੋਂ ਹੁਕਮ ਹੋਇਆ ਸੀ ਇੰਨੇ ਦਿਨਾਂ 'ਚ ਅਸੀਂ ਫਿਰ ਜਦੋਂ ਨਹੀਂ ਦਿੱਤੇ ਗਏ। ਇਹ ਅਕਾਲ ਤਖਤ ਨੂੰ ਕੋਈ ਉਹਨੂੰ ਸਮਰਪਿਤ ਨਹੀਂ ਗਏ, ਉੱਤੋਂ ਭਗੌੜੇ ਆ। ਇਸ ਕਰਕੇ ਇਹ ਸਾਰੇ ਡਰਾਮੇਬਾਜ਼ੀਆਂ ਕੀਤੀਆਂ ਜਾ ਰਹੀਆਂ ਆਪਣੀ ਕੋਈ ਰਾਜਸੀ ਜਿਹੜੀ ਲਾਲਸਾ ਪੂਰੀ ਕਰਨ ਵਾਸਤੇ, ਫਿਰ ਇਹ ਇਹੋ ਜਿਹੇ ਹੱਥ ਕੰਡੇ ਅਪਣਾਏ।
ਇੱਕ ਇਹ ਵੀ ਇਲਜ਼ਾਮ ਲਾਏ ਜਾ ਰਹੇ, ਕਹਿੰਦੇ Akali Dal ਨੂੰ ਖੰਡਾਉਣ ਦੀ ਕੋਸ਼ਿਸ਼ ਹੋ ਰਹੀ ਹੈ ਏਜੰਸੀਆਂ ਦੇ ਹੱਥ ਲੈ ਕੇ ਉਹਦੀਆਂ ਨਵੀਆਂ ਪਾਰਟੀਆਂ ਬਣਾ ਕੇ, ਕੁਝ ਇਸ ਤਰ੍ਹਾਂ ਦਾ ਬਿਆਨ ਵੀ ਜਿਹੜਾ ਉਹਦੇ ਵੀ amritpal Singh
ਦੁਬਾਰਾ ਉਹਨਾਂ ਨੂੰ ਬਾਈਕਾਟ
ਇਹ ਮੈਨੂੰ ਤੇ ਇਹ ਚੀਜ਼ ਹੈ ਕਿ ਇਹ ਚੀਜ਼ ਦਾ ਤੇ ਜਵਾਬ ਇਹ ਹੈ ਕਿ ਅੰਮ੍ਰਿਤਪਾਲ ਜਾਂ ਜਿਹੜੀਆਂ ਹੁਣ ਪਾਰਟੀਆਂ ਕਿਉਂ ਅੱਜ ਉੱਠ ਰਹੀਆਂ। Akali Dal ਤੇ ਤੁਸੀਂ ਪਹਿਲਾਂ ਹੀ ਅੱਜ ਤੋਂ 5 7 10 ਸਾਲ ਪਹਿਲਾਂ ਹੀ ਖਤਮ ਕਰ ਦਿੱਤਾ। ਇਹ ਕਿ ਉਹਦੀ ਹਾਲਾਤ ਜਿਹੜੀ ਆ ਕਿ 2022 ਚ ਵੀ ਤਿੰਨ ਸੀਟਾਂ ਤੁਸੀਂ ਜਿੱਤੇ ਜੇ ਆ, ਹੁਣ ਇੱਕ ਲੋਕ ਸਭਾ ਦੀ ਸੀਟ ਬਹੁਤ ਧੱਕੇ ਨਾਲ, ਬਹੁਤ ਪੈਸਾ ਪੂਸਾ ਖਰਚ ਕਰਕੇ ਹਥਿਆਈ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੇ ਇਲਜ਼ਾਮ ਇਹ ਲੋਕਾਂ ਤੇ ਲਾ ਰਹੇ, ਇਹਨਾਂ ਆਪਣੇ ਆਪ ਹੀ ਖੰਡਾਇਆ ਆਪਣੀਆਂ ਨੀਤੀਆਂ ਨਾਲ, ਆਪਣੀ ਲਾਲਸੀ, ਆਪਣੇ ਪਰਿਵਾਰਵਾਦ ਨੂੰ ਦੀ ਵਜ੍ਹਾ ਨਾਲ ਹੀ ਇਹ ਸਾਰਾ ਕੁਝ ਨਿਕਲਿਆ।
ਫੰਡ ਵੀ ਰੋਕਿਆ ਜਾ ਰਿਹਾ ਜੇ?
ਬਾਪੂ ਜੀ, ਕੀ ਲੱਗਦਾ ਕਿ ਜਿਹੜਾ sukhbir Singh Badal ਹੈ, ਉਹ ਕਾਂਗਰਸ ਤੇ ਦੂਜੇ ਪਾਸੇ ਨਿਸ਼ਾਨਾ ਘੱਟ ਤੇ ਅੰਮ੍ਰਿਤਪਾਲ ਤੇ ਵੱਧ ਨਿਸ਼ਾਨਾ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਮਤਲਬ ਤੁਹਾਡੇ ਵੱਲ ਹੀ ਵਾਰ-ਵਾਰ ਕਹਿ ਰਹੇ ਨੇ, ਵਜ੍ਹਾ ਕੀ ਹੈ?
ਇਹ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਰਬਪ੍ਰਵਾਨਿਤ ਲੀਡਰ ਹੋ ਚੁੱਕਾ ਕਿੱਥੇ, ਤੇ ਇਸ ਕਰਕੇ ਉਹਨੂੰ ਕਿਸੇ ਤਰੀਕੇ ਨਾਲ ਹੋਰ ਕੋਈ ਪਾਰਟੀਆਂ ਨਹੀਂ ਦਿਸਦੀਆਂ। ਕਾਂਗਰਸ ਆ, ਆਮ ਜੋ ਪੰਜਾਬ 'ਚ ਹਾਲਾਤ ਬਣਾ ਰਹੀ ਆ, ਜਾਂ ਭਾਰਤੀ ਜਨਤਾ ਪਾਰਟੀ ਆ, ਜੋ ਦੇਸ਼ 'ਚ ਜਿੱਦਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕੋਈ ਨਹੀਂ ਗੱਲ ਕਰ ਰਿਹਾ। ਇਹ ਖਾਲੀ ਅੰਮ੍ਰਿਤਪਾਲ ਹੀ ਕਿਉਂ ਦੇਖ ਰਹੇ? ਕਿ ਅੰਮ੍ਰਿਤਪਾਲ ਹੀ ਉਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਲੋਕ ਉਹਨੂੰ ਬਹੁਤ ਪਿਆਰ ਕਰਦੇ ਆ। ਇਸ ਕਰਕੇ ਉਹ ਜੋ ਆ ਦੋ ਇਲੈਕਸ਼ਨ ਜਿੱਤੀ, ਉਹ ਜੇਲ੍ਹ 'ਚ ਬੈਠਿਆਂ ਵੀ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਣਾ, ਕੋਈ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ।
ਤੁਹਾਨੂੰ ਲੱਗਦਾ ਵੀ sukhbir Singh Badal ਉਹਨਾਂ ਨੇ ਵੀ ਅੰਮ੍ਰਿਤਧਾਰੀ ਲਹਿਰ ਤੇ ਜਿਹੜੀ ਹੈ।